ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਣੇ ਕੋਲੇ ਪਹੁੰਚਿਆ A K tax B M W ਕੈਮਰਿਕ ਦਾ ਮਾਲ ਹਾਜ਼ਰ ਹੋਇਆ। ਨਵਾਂ ਨਵਾਂ ਤਾਜ਼ਾ ਤਾਜ਼ਾ ਫਰੈਸ਼ ਮਾਲ ਦਿਖਾਵਾਂਗੇ ਤੁਹਾਨੂੰ। ਹਰੇਕ ਕਲਰ, ਹਰੇਕ ਡਿਜ਼ਾਈਨ ਦੇ ਚਾਰ ਚਾਰ ਪੰਜ ਪੰਜ ਕਲਰ ਆਉਣਗੇ। ਦਿਖਾਓ ਜੀ ਡਿਜ਼ਾਈਨ। ਦੇਖੋ ਜੀ, A K tax quality ਪਹੁੰਚ ਗਈ ਹੈ ਸ਼ਾਨਦਾਰ। ਦੇਖੋ, ਰੰਗ ਵੀ ਪੂਰੇ ਟੌਪ ਦੇ ਹਾਜ਼ਰ ਹੋ ਚੁੱਕੇ ਨੇ ਭਾਈ। ਨਵਾਂ ਮਾਲ ਪਹੁੰਚਿਆ ਬਿਲਕੁਲ ਲੇਟੈਸਟ। ਕਿਆ ਬਾਤ ਹੈ ਜੀ। ਲਓ ਜੀ, ਆ ਲਓ, ਇਹਦੇ ਵਿੱਚ ਛੇ ਕਲਰ ਆ ਗਏ ਭਾਈ। ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਨੇ ਭਾਈ। ਨਵਾਂ ਮਾਲ ਗਰਮੀਆਂ ਦਾ ਪਿਓਰ B M W ਕੈਮਰਿਕ A K tax. ਕਿਆ ਬਾਤ ਨੇ, ਦੇਖੋ ਡਿਜ਼ਾਈਨ। ਡਿਜ਼ਾਈਨ ਸਿਰਾ ਤੋਂ ਸਿਰਾ ਹਾਜ਼ਰ ਹੋਏ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਡਿਜ਼ਾਈਨ ਦਿਖਾਵਾਂਗੇ ਜਿਹੜਾ ਵੀ ਨਵੇਂ ਨਵੇਂ ਆਪਣੇ ਕੋਲੇ ਆਰਟੀਕਲ ਪਹੁੰਚੇ ਨੇ ਪ੍ਰਿੰਟ ਸੂਟਾਂ ਦੇ ਵਿੱਚ। ਦੇਖੋ ਜੀ, ਚੈੱਕ ਕਰੀ ਚਲੋ ਜੀ। ਆ ਲਓ, ਹਰੇਕ ਦੇ ਤੁਹਾਨੂੰ ਦੱਸਿਆ ਵੀ ਚਾਰ ਤੋਂ ਪੰਜ, ਛੇ ਛੇ ਕਲਰ ਵੀ ਹੋ ਸਕਦੇ, ਕਿਉਂਕਿ ਇਸ ਵਾਰ ਚਾਰਟ ਵੱਖਰਾ ਆਇਆ ਸਾਰਿਆਂ ਦਾ, ਅਲੱਗ-ਅਲੱਗ ਵੇਸ ਪਹੁੰਚਿਆ। ਬਹੁਤ ਹੀ ਪਿਆਰਾ ਪਿਆਰਾ ਟੌਪ ਟੌਪ ਦੇ ਡਿਜ਼ਾਈਨਾਂ ਦੇ ਨਾਲ ਦਿਖਾਵਾਂਗੇ ਤੁਹਾਨੂੰ ਸੋਹਣਾ ਸੋਹਣਾ ਮਾਲ। ਕਿਆ ਬਾਤ ਹੈ ਜੀ। ਵਾਈਟ ਕਲਰ ਦੇ ਵਿੱਚ ਚੈੱਕ ਕਰੋ ਜੀ, ਦੇਖੋ ਡਿਜ਼ਾਈਨ, ਬਹੁਤ ਹੀ ਸੋਹਣੇ ਫਰੋਜ਼ੀ ਕਲਰ ਦੇ ਫਲਾਵਰ। ਇਹਦੇ ਵਿੱਚ ਇਹਦੇ ਵਿੱਚ ਵਾਈਟ ਕਲਰ ਹੀ ਆਊਗਾ, ਮਤਲਬ ਫਲਾਵਰਾਂ ਦੇ ਕਲਰ ਅਲੱਗ-ਅਲੱਗ ਹੋਣਗੇ। ਜਿਵੇਂ ਇਹਦੇ ਨਾਲ ਮਸਟਰਡ ਕਲਰ ਹੈ, ਪਿੰਕ ਕਲਰ ਹੈ ਤੇ ਰੈੱਡ ਕਲਰ ਤੇ ਫਰੋਜ਼ੀ ਕਲਰ, ਇਹ ਚਾਰ ਕਲਰ ਨੇ ਇਹਦੇ ਵਿੱਚ। ਚੈੱਕ ਕਰ ਲਓ ਜੀ। ਦੇਖੋ ਡਿਜ਼ਾਈਨ ਬਹੁਤ ਹੀ ਸੋਹਣਾ ਤੁਹਾਡੇ ਸਾਹਮਣੇ ਪੇਸ਼ ਹੋਇਆ। ਇੱਕ ਡਿਜ਼ਾਈਨ ਹੋਰ ਆ ਗਿਆ। ਦੇਖੋ ਜੀ, ਇਹ ਵੱਡੇ ਫਲਾਵਰਾਂ ਦਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਪਿਆਰਾ ਖੁੱਲ ਚੁੱਕਿਆ। ਇਹਦੇ ਵੀ ਚਾਰ ਕਲਰ ਆਉਣਗੇ ਜੀ। ਦਿਖਾਓ ਜੀ ਰੰਗ ਇਹਦੇ। ਕਿਆ ਬਾਤ ਹੈ ਜੀ। ਦੇਖੋ ਜੀ ਰੰਗ ਮਸਟਰਡ, ਕਿਆ ਬਾਤ ਹੈ ਜੀ। ਗ੍ਰੇ ਕਲਰ ਆ ਗਿਆ, ਫਰੋਜ਼ੀ ਆ ਗਿਆ, ਲਵੈਂਡਰ, ਕਿਆ ਬਾਤ ਹੈ ਜੀ। ਸਾਰੇ ਰੰਗ ਖੁੱਲ ਗਏ ਨੇ ਸ਼ਾਨਦਾਰ ਭਾਈ। ਏਕੇ ਟੈਕਸ ਕੰਪਨੀ ਦਾ ਮਾਲ ਖੁੱਲ ਰਿਹਾ ਤੁਹਾਡੇ ਸਾਹਮਣੇ। ਲਓ ਜੀ, ਇੱਕ ਡਿਜ਼ਾਈਨ ਹੋਰ ਆ ਗਿਆ। ਦੇਖੋ ਜੀ, ਕਿਆ ਬਾਤ ਹੈ ਜੀ। ਬਹੁਤ ਹੀ ਸ਼ਾਨਦਾਰ ਕਲਰ ਖੁੱਲਿਆ ਡਿਜ਼ਾਈਨ। ਇਹਦੇ ਰੰਗ ਦਿਖਾ ਦਿਓ ਜੀ। ਆ ਲਓ ਜੀ, ਕਲਰ ਆ ਗਏ ਨੇ ਇਹਦੇ, ਚੈੱਕ ਕਰੀ ਚਲੋ। ਲਓ ਜੀ, ਇਹਦੇ ਵੀ ਪੰਜ ਕਲਰ ਨੇ ਭਾਈ। ਦੇਖੋ ਡਿਜ਼ਾਈਨ, ਆ ਲਓ, ਪੰਜ ਦੇ ਵੀ ਛੇ ਸੱਤ ਕਲਰ। ਕਿਆ ਬਾਤ ਹੈ ਜੀ। ਦੇਖੋ, ਇਹ ਡਿਜ਼ਾਈਨ ਦੇ ਕਲਰ ਬਹੁਤ ਸੋਹਣੇ ਬਹੁਤ ਸੋਹਣੇ ਸੋਹਣੇ ਖੁੱਲੇ ਨੇ। ਦੇਖੋ ਸਾਰੇ ਰੰਗ ਟੌਪ ਦੇ। ਇੱਕ ਡਿਜ਼ਾਈਨ ਹੋਰ ਦਿਖਾਵਾਂਗੇ ਤੁਹਾਨੂੰ। ਬਲੈਕ ਸਪੈਸ਼ਲ ਆ ਗਿਆ ਇਹਦੇ ਵਿੱਚ। ਦੇਖੋ ਜੀ, ਬਲੈਕ ਕਲਰ ਡਿਮਾਂਡ ਦੇ ਵਿੱਚ ਚੱਲਦਾ ਪੂਰਾ। ਟੌਪ ਦਾ ਡਿਜ਼ਾਈਨ ਖੁੱਲ ਚੁੱਕਿਆ ਭਾਈ। ਵਾਧੂ ਮਾਲ ਆ ਗਿਆ ਏਕੇ ਟੈਕਸ ਦਾ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਢੇਰ ਲੱਗ ਚੁੱਕੇ ਨੇ ਭਾਈ। ਚੈੱਕ ਕਰ ਲਓ ਡਿਜ਼ਾਈਨ। ਦੇਖੋ ਜੀ, ਇਹਦੇ ਵਿੱਚ ਵੀ ਰੰਗ ਦਿਖਾਓ ਜੀ। ਲਓ ਜੀ, ਇਹ ਲਾਈਟ ਸ਼ੇਡ ਹੈ, ਬਹੁਤ ਹੀ ਪਿਆਰਾ ਚਾਰਟ ਹੈ ਇਹਦੇ ਵਿੱਚ। ਦੇਖੋ, light off white colour, peach colour, lavender colour ਤੇ ਸੀ ਗ੍ਰੀਨ ਕਲਰ। ਕਿਆ ਬਾਤ ਹੈ ਜੀ। ਇੱਕ ਡਿਜ਼ਾਈਨ ਹੋਰ ਦਿਖਾਓ। ਅੱਗੇ ਚਲੋ ਜੀ। ਦੇਖੋ ਜੀ ਡਿਜ਼ਾਈਨ, ਕਿਆ ਬਾਤ ਹੈ ਜੀ, ਖੁੱਲ੍ਹ ਗਿਆ ਨਵਾਂ ਡਿਜ਼ਾਈਨ, ਬਹੁਤ ਹੀ ਪਿਆਰਾ ਪਿਆਰਾ ਡਿਜ਼ਾਈਨ ਖੁੱਲ੍ਹਿਆ। ਲਓ ਜੀ, ਮਸਟਰਡ ਕਲਰ ਆ ਗਿਆ ਇਹਦੇ ਵਿੱਚ, ਲਾਈ ਨੀਚੇ ਗ੍ਰੇ, ਇਹ ਨੇਵੀ, ਇਹ ਡਾਰਕ ਗ੍ਰੀਨ, ਬੋਟਲ ਗ੍ਰੀਨ ਕਹਿ ਸਕਦੇ ਹਾਂ। ਸਾਰੇ ਟੌਪ ਟੌਪ ਦੇ ਰੰਗ ਹਾਜ਼ਰ ਹੋ ਗਏ ਨੇ ਭਾਈ ਏਕੇ ਟੈਕਸ ਦੇ। ਕਿਆ ਬਾਤਾਂ ਨੇ ਜੀ, ਦੇਖੋ ਜੀ। ਬਹੁਤ ਗਾਹਕਾਂ ਨੂੰ ਭਾਈ ਹੋ ਇੱਥੇ ਪਹੁੰਚ ਸ਼ਾਪ ਤੇ ਪਹੁੰਚਣ ਲੱਗੇ ਦਿੱਕਤ ਬਹੁਤ ਆਉਂਦੀ ਆ। ਆਪਾਂ ਤੁਹਾਨੂੰ ਐਡਰੈਸ ਬੋਲ ਦਿੰਦੇ ਆ, ਸੁਣ ਲਓ ਇੱਕ ਵਾਰ। ਜਿਵੇਂ ਮਾਨਸਾ ਤੋਂ ਸੁਨਾਮ ਮੇਨ ਰੋਡ ਆ ਜਿਹੜਾ, ਮਾਨਸਾ ਤੋਂ ਸੁਨਾਮ ਦਾ ਮੇਨ ਰੋਡ ਹੈ, ਰਸਤੇ ਦੇ ਵਿੱਚ ਪਿੰਡ ਆਊਗਾ ਢੈਪੀ। ਢੈਪੀ ਤੋਂ ਆਟੋ ਜਾਂਦੇ ਆ ਸਿੱਧਾ HODLA KALAN ਵਿਖੇ। ਦੇਖੋ ਜੀ, ਇੱਕ ਵਾਰ ਫੇਰ ਸੁਣ ਲਓ, ਮਾਨਸਾ ਤੋਂ ਸੁਨਾਮ ਰੋਡ ਮੇਨ ਰੋਡ ਹੈ ਜੀ ਇਹ, ਤੇ ਇਹਦੇ ਉੱਪਰ ਢੈਪੀ ਪਿੰਡ ਆਉਂਦਾ ਵਿਚਕਾਰ ਜੀ। ਸੁਨਾਮ ਵੀ ਉਨੀ ਦੂਰ ਆ ਤੇ ਮਾਨਸਾ ਵੀ ਉਨੀ ਦੂਰ ਆ, ਉੱਥੋਂ ਵਿਚਾਲੇ ਪਿੰਡ ਆਉਂਦਾ ਢੈਪੀ। ਢੈਪੀ ਤੋਂ ਆਟੋ ਜਾਂਦੇ ਆ HODLA KALAN ਵਿਖੇ। ਦੇਖੋ ਜੀ, ਆਹ ਡਿਜ਼ਾਈਨ ਚੈੱਕ ਕਰੀ ਚਲੋ। ਸੌਰੀ, ਆਪਾਂ ਐਡਰੈਸ ਦੱਸਣ 'ਚ ਬਿਜੀ ਹੋ ਗਈ ਥੋੜ੍ਹਾ ਜਿਹਾ। ਦੇਖੋ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਦੇਖੋ ਬੜੇ ਸੋਹਣੇ ਸੋਹਣੇ ਆ ਗਏ ਨੇ ਭਾਈ। ਲਓ ਜੀ, ਕਿਆ ਬਾਤ ਹੈ ਜੀ। ਆਹ ਲਓ ਜੀ, ਸਾਰੇ ਧੜਾ ਧੜ ਡਿੱਗ ਗਿਆ ਏਕੇ ਦਾ ਮਾਲ ਵਾਧੂ ਹਾਜ਼ਰ ਹੋਇਆ ਆਪਣੇ ਕੋਲੇ। ਬਿਲਕੁਲ ਨਵੇਂ ਨਵੇਂ ਤਾਜ਼ੇ ਤਾਜ਼ੇ ਡਿਜ਼ਾਈਨ ਪਹੁੰਚੇ ਨੇ ਸਾਰੇ ਜਿਹੜੇ ਤੁਹਾਨੂੰ ਦਿਖਾਏ ਆ ਭਾਈ ਆਪਾਂ। ਸੋ ਇਹ ਸਾਰਾ ਮਾਲ ਆਪਣੇ ਕੋਲੇ ਪਹੁੰਚ ਚੁੱਕਿਆ, ਹੋਰ ਮਾਲ ਵੀ ਪਹੁੰਚਿਆ ਦੁਪੱਟਿਆਂ ਨਾਲ। ਸੋ ਤੁਸੀਂ ਸ਼ਾਪ ਤੇ ਪਹੁੰਚ ਕੇ ਦੇਖ ਸਕਦੇ ਹੋ, ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਹਾਜ਼ਰ ਹੋ ਚੁੱਕਿਆ ਭਾਈ। ਸੋ ਇੱਕ ਨਵੀਂ ਵੀਡੀਓ ਨਾਲ ਫੇਰ ਮਿਲਾਂਗੇ ਭਾਈ। ਸ਼ੁਕਰੀਆ ਜੀ, ਧੰਨਵਾਦ।